ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਨਸ਼ਾ ਬਰਬਾਦੀ ਦੀ ਵਜ੍ਹਾ ਬਣ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਜਿਹੜਾ ਕਿ ਘਰ ਦਾ ਚਿਰਾਗ ਹੈ ਨਸ਼ੇ ਕਰਕੇ ਬੁਝ ਰਿਹਾ, ਤੇ ਇੱਥੋਂ ਤੱਕ ਕਿ ਪੁਲਿਸ ਬੇਸ਼ੱਕ ਦਾਅਵੇ ਤਾਂ ਕਰ ਰਹੀ ਹੈਗੀ ਹੈ ਕਿ ਨਸ਼ਿਆਂ ਦੇ ਉੱਪਰ ਨਕੇਲ ਕੱਸੀ ਜਾਵੇਗੀ, ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾਵੇਗਾ, ਪਰ ਨਸ਼ੇ ਦੇ ਸੌਦਾਗਰ ਇਸ ਕਦਰ ਬੇਖੌਫ ਨੇ ਕਿ ਉਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਡਰ ਭੈ ਤੱਕ ਨਹੀਂ ਹੈ। ਇੱਥੋਂ ਤੱਕ ਕਿ ਲੋਕਾਂ ਦੇ ਵੱਲੋਂ ਚੁਣੇ ਗਏ ਨੁਮਾਇੰਦਿਆਂ ਦੇ ਵੱਲੋਂ ਇਹ ਜਿਹੜਾ ਕੀ ਹੈ ਨਸ਼ਿਆਂ ਦਾ ਧੰਦਾ ਕੀਤਾ ਜਾ ਰਿਹਾ, ਉਹ ਵੀ ਬਿਨਾਂ ਕਿਸੇ ਖੌਫ ਤੋਂ। ਹੁਣ ਨਾਭਾ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਉਹਦੇ ਪਿੰਡ ਰੋਟੀ ਛੰਨਾ ਦੀ ਜਿਹੜੀ ਕਿ ਮਹਿਲਾ ਸਰਪੰਚ ਹੈ ਉਹ ਖੁਦ ਹੀ ਇਨਵੋਲਵ ਹੈ ਨਸ਼ਾ ਵਿਕਵਾਉਣ ਨੂੰ ਲੈ ਕੇ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਤੇ ਮਹਿਲਾ ਸਰਪੰਚ ਸਮੇਤ ਸੱਤ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਦਰਅਸਲ ਹੋਇਆ ਇਹ ਸੀ ਕਿ ਚੰਡੀਗੜ੍ਹ ਦਾ ਇੱਕ ਨੌਜਵਾਨ ਸਾਹਿਲ ਕੁਮਾਰ, ਜੋ ਕਿ ਨਾਭਾ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਸੀ ਅਤੇ ਕਿਸੇ ਤਰੀਕੇ ਉਸ ਦੇ ਵੱਲੋਂ ਪਿੰਡ ਰੋਟੀ ਛੰਨਾ ਤੋਂ ਚਿੱਟਾ ਲਿਆ ਕੇ ਉਸ ਦਾ ਜਿਹੜਾ ਕੀ ਹੈ ਸੇਵਨ ਕੀਤਾ ਜਾਂਦਾ, ਇੰਜੈਕਸ਼ਨ ਲਵਾਇਆ ਜਾਂਦਾ, ਜਿਸ ਤੋਂ ਬਾਅਦ ਉਸ ਦੀ ਓਵਰਡੋਜ਼ ਕਰਕੇ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਇਹ ਮਾਮਲਾ ਜਦੋਂ ਪੁਲਿਸ ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਇਹ ਜਿਹੜਾ ਕੀ ਹੈ ਨਸ਼ਾ ਵਿਕਵਾਉਣ ਦੇ ਜਿਹੜੇ ਕੀ ਤਾਰ ਹੈਗੇ ਨੇ ਉਹ ਪਿੰਡ ਰੋਟੀ ਛੰਨਾ ਦੀ ਮਹਿਲਾ ਸਰਪੰਚ ਗੁਰਪ੍ਰੀਤ ਕੌਰ ਦੇ ਨਾਲ ਜੁੜਦੇ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਐਕਸ਼ਨ ਲਿਆ ਅਤੇ ਬਾਈ ਨੇਮ ਜੋ ਪਿੰਡ ਦੀ ਮਹਿਲਾ ਸਰਪੰਚ ਹੈ ਗੁਰਪ੍ਰੀਤ ਕੌਰ, ਉਸਦੇ ਨਾਮ ਹੇਠ ਜਿਹੜੇ ਕੀ ਹੈ ਹੋਰ ਉਸਦੇ ਸਾਥੀਆਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਜਸਵੀਰ ਕੌਰ, ਚਰਨੋ, ਮਨਜੀਤ ਕੌਰ, ਅਮਨਪ੍ਰੀਤ ਸਿੰਘ, ਗੁਰਕਿਰਤ ਸਿੰਘ, ਬਿਕਰਮਜੀਤ ਸਿੰਘ ਅਤੇ ਖੁਦ ਜਿਹੜੀ ਕਿ ਮਹਿਲਾ ਸਰਪੰਚ ਗੁਰਪ੍ਰੀਤ ਕੌਰ ਦਾ ਨਾਮ ਸ਼ਾਮਲ ਹੈ। ਪਹਿਲਾਂ ਦੇਖੋ ਕਿ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਹੁਣ ਮਹਿਲਾਵਾਂ ਖੁਦ ਨਸ਼ਾ ਵੇਚ ਰਹੀਆਂ ਹੈਗੀਆਂ ਨੇ। ਸੋ ਪਿੰਡ ਰੋਟੀ ਛੰਨਾ ਨਾਭਾ ਦਾ ਉਹ ਪਿੰਡ ਹੈ ਜਿੱਥੋਂ ਕਿ ਵੀਹ ਤੋਂ ਪੱਚੀ ਘਰ ਅਜਿਹੇ ਨੇ ਜੋ ਨਸ਼ਾ ਵੇਚਣ ਦੇ ਵਿੱਚ ਜਿਹੜੇ ਕੀ ਹੈ ਸ਼ਾਮਲ ਹੁੰਦੇ ਨੇ। ਹਾਲਾਂਕਿ ਕਈ ਵਾਰ ਗ੍ਰਿਫਤਾਰੀਆਂ ਵੀ ਹੁੰਦੀਆਂ ਨੇ, ਰੇਡ ਵੀ ਹੁੰਦੀ ਹੈਗੀ ਹੈ ਤੇ ਫਿਰ ਜਿਹੜੇ ਕਿ ਇਹ ਆਰੋਪੀ ਹੈਗੇ ਨੇ ਜ਼ਮਾਨਤ ਤੇ ਬਾਹਰ ਆ ਕੇ ਫਿਰ ਦੁਬਾਰਾ ਇਹ ਨਸ਼ੇ ਦਾ ਕਾਰੋਬਾਰ ਸ਼ੁਰੂ ਕਰ ਦਿੰਦੇ। ਸੋ ਇੱਕ ਹੋਰ ਘਰ ਦਾ ਚਿਰਾਗ ਬੁਝਿਆ ਨਾਭਾ ਦੇ ਵਿੱਚ, ਜਿੱਥੇ ਕਿ ਨਸ਼ੇ ਦੀ ਓਵਰਡੋਜ਼ ਦੇ ਚਲਦਿਆਂ ਚੰਡੀਗੜ੍ਹ ਦੇ ਰਹਿਣ ਵਾਲੇ ਨੌਜਵਾਨ ਸਾਹਿਲ ਕੁਮਾਰ ਦੀ ਮੌਤ ਹੋ ਗਈ ਹੈ। ਸੋ ਸਾਹਿਲ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਨਸ਼ੇ ਦੀ ਜਿਹੜੀ ਕਿ ਭੈੜੀ ਲਤ ਦਾ ਸ਼ਿਕਾਰ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਨਾਭਾ ਦੇ ਨਸ਼ੇ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਤੇ ਦੋ ਮਹੀਨੇ ਬਾਅਦ ਉਸਨੇ ਕੱਲ ਛੁੱਟੀ ਆਉਣਾ ਸੀਗਾ, ਘਰ ਆਉਣਾ ਸੀ ਵਾਪਸ, ਅਤੇ ਇਸ ਦੌਰਾਨ ਉਸਨੇ ਜਦੋਂ ਫੋਨ ਦੇ ਉੱਪਰ ਰਾਬਤਾ ਕੀਤਾ ਤਾਂ ਇੱਕ ਹਜ਼ਾਰ ਰੁਪਏ ਉਹਨਾਂ ਦੇ ਜਿਹੜਾ ਕੀ ਆਪਣੇ ਬੇਟੇ ਦੇ ਮੋਬਾਈਲ ਤੇ ਜਿਹੜਾ ਕੀ ਹੈ ਉਹ ਟ੍ਰਾਂਸਫਰ ਕਰ ਦਿੱਤੇ, ਜਿਸ ਤੋਂ ਬਾਅਦ ਥੋੜ੍ਹੀ ਹੀ ਦੇਰ ਦੇ ਵਿੱਚ ਕਾਲ ਆ ਜਾਂਦੀ ਹੈ ਕਿ ਤੁਹਾਡਾ ਬੇਟਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹ ਕੀ ਬੋਲ ਹੈਗੇ ਨੇ ਉਸਦੇ ਪਿਤਾ ਦੇ, ਉਹ ਵੀ ਸੁਣੋ।
ਮੇਰਾ ਬੇਟਾ ਮੈਂ ਇੱਥੇ ਸੈਂਟਰ 'ਚ ਛੱਡਿਆ ਸੀ, ਦੋ ਦੋ ਮਹੀਨਿਆਂ ਤੋਂ ਕੱਲ੍ਹ ਘਰ ਆ ਰਿਹਾ ਸੀਗਾ।
ਕਿਹੜੀ ਜਗ੍ਹਾ ਛੱਡੇ ਸੀ ਸਰ?
ਇਹ ਸੈਂਟਰ ਦੇ ਵਿੱਚ ਨਾਭੇ।
ਅੱਛਾ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਚੰਡੀਗੜ੍ਹ ਰਹਿੰਦੇ ਹਾਂ ਜੀ।
ਅੱਛਾ ਸਰ, ਇਹ ਕਿੰਨੇ ਟਾਈਮ ਤੋਂ ਨਸ਼ਾ ਕਰ ਰਹੇ ਸਰ ਇਹ?
ਨਸ਼ਾ ਤਾਂ ਹੋ ਗਏ ਚਾਰ ਸਾਲ ਕਰਦੇ ਨੂੰ।
ਅੱਛਾ, ਮਤਲਬ ਇਕੱਲਾ ਹੀ ਮੁੰਡਾ ਸੀਗਾ ਜੀ?
ਇਕੱਲਾ ਹੀ ਮੁੰਡਾ ਤਾ ਜੀ ਇਹ।
ਕੀ ਨਾਮ ਕੀ ਦੇ ਬੇਟੇ ਦਾ?
ਇਹਦਾ ਸਾਹਿਲ ਨਾਮ ਤਾ ਜੀ।
ਉਮਰ ਕਿੰਨੀ ਸੀ ਸਰ?
ਉਮਰ ਸੀ ਅਠਾਈ ਸਾਲ ਦੀ ਉਮਰ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਜਿਵੇਂ ਤੁਹਾਨੂੰ?
ਸਾਨੂੰ ਕੱਲ ਇਹ ਕੱਲ ਇਹਨੇ ਘਰੇ ਆਉਣਾ ਸੀ, ਆਪਣੇ ਚੰਡੀਗੜ੍ਹ ਜਾਣਾ ਸੀਗਾ, ਤੇ ਦਿਨੇ ਸ- ਗੱਲ ਹੋਈ ਹੈ ਕਿ ਮੈਂ ਚੰਡੀਗੜ੍ਹ ਆ ਰਿਹਾ, ਤੇ ਸਾਡੇ ਕੋਲੋਂ ਹਜ਼ਾਰ ਰੁਪਇਆ ਇਹਨੇ ਆਪਣੇ ਫੋਨ 'ਚ ਪਵਾਇਆ। ਉਹਦੇ ਬਾਅਦ ਪਵਾਉਣ ਦੇ ਬਾਅਦ ਵੀ ਇੱਥੋਂ ਚੱਲ ਪਿਆ ਸੀ, ਆ ਰੀਲਾਂ ਬਣਾ ਕੇ ਪਾ ਰਿਹਾ ਸੀਗਾ। ਉਹਦੇ ਬਾਅਦ ਦੇਖਿਆ ਵੀ ਅਸੀਂ ਦੋ ਤਿੰਨ ਵਜੇ ਤੱਕ, ਦੋ ਤਿੰਨ ਵਜੇ ਤੱਕ ਘਰ ਨਹੀਂ ਪੁੱਜਿਆ, ਤੇ ਇਸ ਨੂੰ ਫੋਨ ਮਿਲਾਇਆ। ਫੋਨ ਮਿਲਾਉਣ ਤੇ ਬਾਅਦ ਵੀ ਇੱਥੋਂ ਮੁਲਾਜ਼ਮ ਦੀ ਗਈ ਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਚੁੱਕੀ ਹੈ ਤੇ ਤੁਸੀਂ ਇੱਥੇ ਆਓ।
ਹਾਲਾਂਕਿ ਪਿੰਡ ਦੇ ਲੋਕਾਂ ਦੇ ਵੱਲੋਂ ਸਰਪੰਚ ਦੀ ਚੋਣ ਕੀਤੀ ਜਾਂਦੀ ਹੈ ਕਿ ਪਿੰਡ ਦਾ ਵਿਕਾਸ ਹੋਵੇਗਾ, ਲੋਕਾਂ ਨੂੰ ਵਧੀਆ ਸਹੂਲਤਾਂ ਉਪਲਬਧ ਹੋਣਗੀਆਂ, ਨਸ਼ੇ ਤੇ ਨਕੇਲ ਕੱਸੇਗੀ, ਪਰ ਜਿਸ ਤਰ੍ਹਾਂ ਦੇ ਨਾਲ ਪਿੰਡ ਰੋਟੀ ਛੰਨਾ ਦਾ ਇਹ ਮਾਮਲਾ ਸਾਹਮਣੇ ਆਇਆ ਕਿ ਮਹਿਲਾ ਸਰਪੰਚ ਜੋ ਕਿ ਖੁਦ ਹੀ ਨਸ਼ਾ ਮਲ- ਵਿਕਵਾਉਣ ਦੇ ਵਿੱਚ ਜਿਹੜੀ ਕੀ ਹੈ ਮੁਲਜ਼ਮਾਂ ਦਾ ਸਾਥ ਦਿੰਦੀ ਹੈ, ਜਿਸ ਤੋਂ ਬਾਅਦ ਹੁਣ ਪਿੰਡ ਦੇ ਲੋਕਾਂ ਦੇ ਵਿੱਚ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ। ਉਧਰ ਇਸ ਮਾਮਲੇ ਤੋਂ ਬਾਅਦ ਪੁਲਿਸ ਦੇ ਵੱਲੋਂ ਬਾਈ ਨੇਮ ਮਹਿਲਾ ਸਰਪੰਚ ਗੁਰਪ੍ਰੀਤ ਕੌਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਉਸ ਦੇ ਸਾਥੀਆਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਹੁਣ ਉਸ ਦੀ ਜਿਹੜੀ ਕਿ ਸਰਪੰਚੀ ਹੈ ਰੱਦ ਕਰਵਾਉਣ ਨੂੰ ਲੈ ਕੇ ਵੀ ਜਿਹੜੀ ਕਿ ਕਾਰਵਾਈ ਵਿੱਢੀ ਜਾਵੇਗੀ। ਸੋ ਜਿਸ ਤਰ੍ਹਾਂ ਦੇ ਨਾਲ ਇਹ ਪਿੰਡਾਂ ਦੇ ਵਿੱਚ ਲਗਾਤਾਰ ਨਸ਼ੇ ਵਿੱਚ ਵਿਕਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਧਰ ਸਰਪੰਚ ਨਸ਼ਾ ਰੋਕਣ ਦੀ ਬਜਾਏ ਖੁਦ ਇਸ ਮਾ- ਕੰਮ ਦੇ ਵਿੱਚ ਤਸਕਰਾਂ ਦਾ ਸਾਥ ਦਿੰਦੇ ਨੇ। ਸੋ ਪੁਲਿਸ ਨੇ ਕਿਹੜੇ-ਕਿਹੜੇ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ, ਉਹ ਵੀ ਸੁਣੋ।
ਇਹ ਜੀ ਸਾਹਿਲ ਨਾਂ ਦਾ ਲ- ਲੜਕਾ ਸੀ, ਕੱਲ੍ਹ ਇਹਦੀ ਡਰੱਗ ਓਵਰਡੋਜ਼ ਨਾਲ ਡੈਥ ਹੋ ਗਈ ਸੀਗੀ ਤੇ ਇਹ ਜਿੰਨੀ ਕੁ ਸਾਡੀ ਇਨਕੁਆਇਰੀ ਸੀ ਉਦੋਂ ਪਤਾ ਲੱਗਾ ਸੀਗਾ ਵੀ ਇਹ ਰੋਟੀ ਜਿਹੜਾ ਆਪਣਾ ਪਤਾ ਉੱਥੋਂ ਇਹ ਚਿੱਟਾ ਲੈ ਕੇ ਆਇਆ ਸੀਗਾ ਤੇ ਉਹ ਲੈ ਕੇ ਇਹਨੇ ਇੰਜੈਕਸ਼ਨ ਲਿੱਤਾ ਸੀਗਾ ਸਿਵਲ ਹਸਪੀਟਲ ਤੋਂ ਤੇ ਉਹਦੇ ਸਾਹਮਣੇ ਹੀ ਇਹਨੇ ਇੰਜੈਕਸ਼ਨ ਲਾਇਆ ਸੀ ਤੇ ਜਿਹਦੇ ਕਰਕੇ ਇਹਦੀ ਡੈਥ ਹੋ ਗਈ ਸੀ। ਤੇ ਅਸੀਂ ਇਹਦੇ ਵਿੱਚ ਐਫ ਆਈ ਆਰ ਲੌਜ ਕੀਤੀ ਆ, ਤਿੰਨ ਸੌ ਚਾਰ ਤੇ ਇੱਕ ਸੌ ਵੀਹ ਦੇ ਵਿੱਚ ਪਰਚਾ ਦਿੱਤਾ ਤੇ ਅਸੀਂ ਸੱਤ ਬੰਦੇ ਇਹਦੇ ਵਿੱਚ ਅਹ, ਦਿੱਤਾ ਇਹਨਾਂ ਦੇ ਪਰਚਾ। ਇਹ ਜਸਵੀਰ ਕੌਰ ਹੈ ਜੀ, ਚਰਨੋ, ਮਨਜੀਤ, ਅਮਨਪ੍ਰੀਤ ਸਿੰਘ, ਗੁਰਕੀਰਤ ਸਿੰਘ, ਵਿਕਰਮਜੀਤ ਸਿੰਘ ਤੇ ਸਰਪੰਚਣੀ ਹੈ ਜੀ ਗੁਰਪ੍ਰੀਤ ਕੌਰ ਰੋਟੀ ਤੋਂ, ਉਹਨਾਂ ਦੇ ਅਸੀਂ ਪਰਚਾ ਦਿੱਤਾ।
ਗੁਰਪ੍ਰੀਤ ਸਿੰਘ ਜੀ ਸਰਪੰਚ ਮਹਿਲਾ ਸਰਪੰਚ ਆ, ਉਹਦਾ ਕੀ ਰੋਲ ਹੈ ਜੀ?
ਸਰਪੰਚਣੀ ਦਾ ਜੀ ਵੇ- ਦੇਖੋ ਜੀ, ਬੜਾ ਅਹਿਮ ਇਹ ਅਹੁਦਾ ਹੁੰਦਾ ਤੇ ਅਹ, ਇਹਨਾਂ ਦੀ ਵੈਸੇ ਗੱਲ ਵਧੀਆ ਨਹੀਂ ਲੱਗਦੀ ਤੇ ਇਹ ਜਿਹੜੇ ਅਹ, ਸਾਇੰਸੀ ਨੇ ਜਿਹੜੇ ਉੱਥੇ ਨਸ਼ਾ ਵੇਚਦੇ ਨੇ, ਉਹਨਾਂ ਦੀ ਇਹ ਸਪੋਰਟ ਕਰਦੇ ਨੇ ਤੇ ਉਹਨਾਂ ਦੀਆਂ ਬੇਲ ਕਰਾਉਣੀਆਂ, ਜੇ ਪੁਲਿਸ ਉੱਥੇ ਰੇਡ ਵੀ ਕਰਨ ਜਾਂਦੀ ਆ ਤਾਂ ਉਹਨਾਂ ਨਾਲ ਮਿਸਬਿਹੇਵ ਕਰਨਾ, ਇਹਨਾਂ ਦੀਆਂ ਕਾਫੀ ਸਾਡੇ ਕੋਲ ਇਨਪੁਟ ਸੀਗੀ ਤੇ ਇਹਨਾਂ ਦੇ ਸੈਂਸੀਆਂ ਨਾਲ ਲਿੰਕ ਨੇ ਤੇ ਜਦੋਂ ਵੀ ਕੋਈ ਪੁਲਿਸ ਪਾਰਟੀ ਰੇਡ ਕਰਨ ਜਾਂਦੀ ਹੈ ਤਾਂ ਮੌਕੇ ਤੇ ਆ ਕੇ ਉੱਥੇ ਕਾਫੀ ਕਰਦੇ ਸੀਗੇ ਤੇ ਇਹਨਾਂ ਨੂੰ ਬਚਾਅ ਵੀ ਇਹਨਾਂ ਦਾ ਕਰਦੇ ਸੀ। ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਵੀ ਉੱਥੇ।
ਹਾਲਾਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਿਆਂ ਦੀ ਰੋਕਥਾਮ ਨੂੰ ਲੈ ਕੇ ਸਖਤੀ ਤਾਂ ਵਰਤ ਰਹੀ ਹੈਗੀ ਹੈ, ਪਰ ਜਿਸ ਤਰ੍ਹਾਂ ਨਾਲ ਜ਼ਮੀਨੀ ਪੱਧਰ ਦੇ ਹਾਲਾਤ ਕੁਝ ਹੋਰ ਹੀ ਬਿਆਨ ਕਰ ਰਹੇ ਨੇ। ਖੁਦ ਜਿਹੜੇ ਕਿ ਸਰਪੰਚ ਹੈਗੇ ਨੇ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਇਹ ਪਿੰਡ ਰੋਟੀ ਛੰਨਾ ਦੀ ਸਰਪੰਚ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਗੋਰਖ ਧੰਦਾ ਕੀਤਾ ਜਾ ਰਿਹਾ ਸੀ, ਨਸ਼ਾ ਤਸਕਰਾਂ ਦਾ ਸਾਥ ਦਿੱਤਾ ਜਾ ਰਿਹਾ ਸੀ। ਉਸ ਤੋਂ ਬਾਅਦ ਹੁਣ ਜਿਹੜਾ ਕੀ ਹੈ ਉਮੀਦ ਕੀਤੀ ਜਾ ਰਹੀ ਹੈ ਕਿ ਮਹਿਲਾ ਸਰਪੰਚ ਜਿਹੜੀ ਸਰਪੰਚੀ ਹੈ ਉਸ ਦੇ ਖਿਲਾਫ ਐਕਸ਼ਨ ਤਾਂ ਹੋਵੇਗੀ, ਪਰ ਲੋੜ ਹੈਗੀ ਆ ਹੋਰ ਸਖਤੀ ਵਰਤੇ ਜਾਣ ਦੀ ਤਾਂ ਕਿ ਇਸ ਨਸ਼ੇ ਦੇ ਕੋਹੜ ਨੂੰ ਸਮਾਜ ਦੇ ਵਿੱਚੋਂ ਖਤਮ ਕੀਤਾ ਜਾ ਸਕੇ, ਤਾਂ ਜੋ ਇਸ ਤਰ੍ਹਾਂ ਦੇ ਨਾਲ ਮਾਵਾਂ ਦੀਆਂ ਕੁੱਖੋਂ ਜਾਏ ਪੁੱਤਾਂ ਦਾ ਜਿਹੜਾ ਕੀ ਹੈ ਇਸ ਤਰ੍ਹਾਂ ਦੇ ਨਾਲ ਫਾਨੀ ਸੰਸਾਰ ਤੋਂ ਰੁਖਸਤ ਹੋਣ ਦਾ ਜਿਹੜਾ ਕੀ ਸਿਲਸਿਲਾ ਉਹ ਰੁਕ ਸਕੇ।